ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਹੋਰ? ਤੇ ਅੱਜ ਆਪਾਂ ਚੱਲੇ ਆ ਆਪਣੇ ਮਿੱਤਰ ਹੋਰਾਂ ਦੇ ਮੈਚ ਦੇ, ਕਬੱਡੀ ਮੈਚ ਦੇ, ਉਹਨਾਂ ਨੂੰ ਸਨਮਾਨ ਕਰਨ ਵਾਸਤੇ। ਆਪਣਾ ਖਰਾਜੀ ਮੱਤੇ ਵਾਲਾ ਭਰਾ ਅੱਜ ਵਾਪਸੀ ਕਰ ਰਿਹਾ ਪਿੰਡ ਢੀਮਾਂ ਵਾਲੀ, ਤੇ ਅੱਜ ਆਪਾਂ ਉੱਥੇ ਉਹਦੇ ਟੂਰਨਾਮੈਂਟ ਤੇ ਸਨਮਾਨ ਕਰਨ ਚੱਲੇ ਆਂਗੇ। ਤੇ ਸਾਰੇ ਆਪਣੇ ਭਰਾ, ਤਿੰਨ ਚਾਰ ਭਰਾ ਹੋਰ ਆਗੇ, ਉਹ ਵੀ ਆਈ ਜਾਂਦੇ ਆ, ਤੇ ਉੱਥੇ ਆਪਾਂ ਮਿਲਦੇ ਆ ਅੱਜ ਮੈਚ ਦੇ। ਉਹ ਸਟਾਰਟ ਕਰੀ ਬੈਠੇ ਗੇਮ, ਬਸ ਆਪਾਂ ਰੈਡੀ ਆ ਤੇ ਇੱਥੋਂ ਜਾਣ ਵਾਸਤੇ, ਤੇ ਜਾ ਕੇ ਉਹਦਾ ਕਰਦੇ ਆ ਅੱਜ ਸਨਮਾਨ। ਠੀਕ ਹੈ।
ਐ ਆ ਉਹ ਬੁੜੀਆਂ ਤੂੰ।
ਹਾਂ,
ਮੈਨੂੰ ਪਤਾ ਇਹਨਾਂ ਦਾ।
ਦਿਖਾਉਣੇ ਨਾਲੇ ਅੱਜ ਕਬੱਡੀ ਦੇ ਮੈਚ, ਅੱਜ ਕਬੱਡੀ ਦੇ ਚੋਟੀ ਦੇ ਮੈਚ ਪਿੰਡ ਢੀਮਾਂ ਵਾਲੀ ਚੱਲ ਰਹੇ ਆ, ਤੇ ਉੱਥੇ ਚੱਲ ਕੇ ਤੁਹਾਨੂੰ ਮੈਚ ਵੀ ਦਿਖਾਉਣੇ ਆ ਕਬੱਡੀ ਦੇ, ਤੇ ਨਾਲੇ ਫਿਰ ਮਿਲਾਉਣੇ ਆ ਆਪਣੇ ਭਰਾਵਾਂ ਨਾਲ ਜਿਹੜੇ ਅੱਜ ਆਪਣੀ ਟੀਮ ਐਂਟਰ ਕਰ ਚੁੱਕੇ ਨੇ। ਲਓ ਵੀ ਮਿੱਤਰੋ, ਆਪਾਂ ਰਾਹ ਦੇ ਵਿੱਚ ਆ, ਬਸ ਤਿੰਨ ਚਾਰ ਪਿੰਡ ਹੋਰ ਆਉਣਗੇ। ਤਿੰਨ ਚਾਰ ਪਿੰਡਾਂ ਬਾਅਦ ਹੀ ਆਪਾਂ ਬਸ ਭਰਾ ਨੂੰ ਦੇ ਮੈਚ ਬੈਠੇ ਆ।
ਦੀ ਗੱਲ ਸੁਣੀ ਤੂੰ ਤਾਂ ਵੀ ਅਜੇ ਤੇ
ਤੇ ਗੱਲ ਹੋਈ ਸੀਗੀ, ਉਹ ਕਹਿੰਦੇ ਬਸ ਬਾਈ ਆ ਜਾਓ ਤੁਸੀਂ।
ਤੇ ਆਵਾਜ਼ ਜਗਮੀਤ ਸਿੰਘ ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ ਬਾਈ।
ਹਾਂ, ਧਾਲੀਵਾਲ ਸਾਹਿਬ ਚੱਲੇ ਆ, ਉਧਰ ਦੋ ਜਣੇ ਹੋਰ ਆਪਣੇ ਭਰਾ ਚੱਲੇ ਆ, ਤੇ ਕੁਝ ਮਿੱਤਰ ਉੱਥੇ ਆ ਗਏ। ਤੇ ਆਹ ਦੇਖੋ, ਹਾਂਜੀ ਫਿਰ ਤਰਨਪਾਲ ਜੀ ਚੱਲੇ ਆ ਇੱਧਰ, ਬੱਗਾ ਜੀ ਓਕੇ ਰਿਪੋਰਟਾਂ ਨੇ ਕਹਿੰਦੇ। ਹਾਂ, ਆਹ ਦੇਖੋ, ਬਸ ਸਨਮਾਨ ਹੌਸਲਾ ਅਫਜ਼ਾਈ ਆ ਬਾਈ, ਤੇ ਜ਼ਰੂਰੀ ਹੈ ਇਹ। ਉਹ ਕੱਪ ਥੋੜਾ ਜਿਹਾ ਕੈਂਸਲ ਹੋ ਗਿਆ, ਪਰ ਕੋਈ ਗੱਲ ਨਹੀਂ। ਹਾਂ, ਬੂਟਾਂ ਦੇ ਚੱਕਰਾਂ 'ਚ ਸਾਡਾ ਕੱਪ ਰਹਿ ਗਿਆ, ਪਰ ਕੋਈ ਗੱਲ ਨਹੀਂ।
ਹਾਂ ਤਾਂ
ਬਿਨਾਂ ਉਹਦੇ ਤੋਂ ਵੀ ਜਾ ਸਕਦੇ ਹਾਂ
ਜਾ ਸਕਦੇ ਆ ਬਾਈ, ਜਾ ਸਕਦੇ ਆ।
ਪਰ ਆਪਾਂ ਫੇਰ ਵੀ ਬਾਈ ਭਰਾ ਦਾ ਮਾਨ ਸਨਮਾਨ ਕਰਾਂਗੇ, ਮਿਲ ਜੁਲ ਕੇ, ਕਿਉਂਕਿ ਉਹ ਆਪਦੇ ਖੁਰਾਕ ਪਾਣੀ ਡਾਈਟ ਲਊਗਾ ਤਾਂ ਦੇ ਵਿੱਚ ਫੇਰ ਹੀ ਕਰੂਗਾ ਬਈ, ਤਾਂ ਕਰਕੇ।
ਆਪਾਂ ਆਪਣਾ ਭਰਾ ਇਹ ਨਾ ਗੱਲ ਆਖੇ ਵੀ ਆਏ ਨੀ ਯਾਰ, ਆਪਾਂ ਸੱਦੇ ਸੀ। ਹਾਂ ਹਾਂ ਹਾਂ, ਭਰਾਵਾਂ ਦੇ ਸਿਰ ਤੇ ਹੀ ਮੰਨ ਕੇ ਚਲੋ ਉਹ ਹੁੰਦੇ ਆ ਕੋਈ ਵੀ।
ਹਾਂ, ਤਾਂ ਕੁਛ ਨਹੀਂ ਕਰ ਸਕਦਾ ਹੁੰਦਾ, ਮਿਹਨਤ ਜ਼ਰੂਰ ਕਰਦਾ ਰਹਿੰਦਾ ਬੰਦਾ, ਪਰ ਸਪੋਰਟ ਸਾਰਿਆਂ ਦੀ ਲੱਗਦੀ ਹੈ।
ਹਾਂ, ਅੱਗੇ ਵੱਧ ਹਾਂ ਹਾਂ ਨਾਲ ਜ਼ਰੂਰੀ ਆ। ਹਾਂ
ਕਦਮ ਇਕੱਲੇ ਨੂੰ ਪੱਟਦਾ ਬੰਦਾ, ਨਾਲ ਪਰਿਵਾਰ ਦਾ, ਮਿੱਤਰਾਂ ਦਾ, ਦੋਸਤਾਂ ਦਾ, ਸਾਰਿਆਂ ਦਾ ਸਾਥ ਹੋਊਗਾ ਤਾਂ ਬੰਦਾ ਉਹ ਮੁਕਾਮ ਤੇ ਪਹੁੰਚ ਜਾਂਦਾ ਜਿੱਥੇ ਚਾਹੁਣ ਵਾਲੇ ਵੀ ਚਾਹੁੰਦੇ ਆ ਕਿ ਹਾਂ ਯਾਰ ਉਹ ਸਾਡਾ ਭਰਾ ਉੱਥੇ ਪਹੁੰਚੇ।
ਹਾਂ, ਹੋਣਾ ਜ਼ਰੂਰੀ ਆ।
ਉਹੀ ਆਪਣਾ ਵੀ ਹੈਗਾ ਕਿ ਆਹ ਵੀਡੀਓ ਦਾ ਲੈਵਲ ਆ ਜਿਹੜਾ ਇੱਕ ਦਿਨ ਉਹ ਉੱਥੇ ਲੈ ਕੇ ਚੱਲ ਗਏ ਵੀ ਲੋਕ ਕਹਿਣ ਹਾਂ ਯਾਰ ਬਈ ਵਾਕਈ ਸਹੀ ਬਣਾਤਾ ਬਈ।
ਹਾਂ।
ਤੇ ਬਸ ਉਹ ਤੁਹਾਡੇ ਸਾਰਿਆਂ ਦੇ ਪਿਆਰ ਨਾਲ ਤੇ ਸਪੋਰਟ ਨਾਲ ਹੀ ਹੋ ਸਕਦਾ, ਤੇ ਆਪ ਸਪੋਰਟ ਜਿੰਨੀ ਹੋ ਸਕੇ ਦਿਖਾ ਦਿਆ ਕਰੋ ਯਾਰ ਕਮੈਂਟਾਂ ਦੇ ਵਿੱਚ। ਚੈਨਲ ਨੂੰ ਜੇ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਨਾ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ।
ਅਗਲੀ ਗੱਲ ਫਿਰ ਅਗਲੇ ਸ਼ਾਟਾਂ ਦੇ ਵਿੱਚ ਹੋਊ, ਆਪਾਂ ਨੇੜੇ ਹੀ ਆ। ਲਓ ਵੀ ਆਪਾਂ ਨਾ ਇੱਕ ਚੀਜ਼ ਦਿਖਾਉਣਾ ਤੁਹਾਨੂੰ, ਆਹ ਦੇਖੋ ਮਿੱਤਰ ਪਿਆਰੇ ਕੀ ਕਰੀ ਜਾਂਦੇ।
ਉਹ ਬੁੱਕਾ ਕਿੱਧਰ ਸੜਤਾ ਓਏ?
ਹਾਂ ਵੀ ਆਹ ਕਿੱਥੋਂ ਯਾਰ ਖੋਹ ਕੱਢ ਕੇ ਲਿਆਏ ਹੋ ਨਲਕਾ?
ਆ ਬਈ ਕਿਸੇ ਟਾਈਮ ਨੂੰ ਖਤਮ ਹੋ ਜਾਣੇ ਆ ਇਹ, ਬਸ ਮੰਨ ਕੇ ਚੱਲ ਤੂੰ।
ਆਹ ਨਲਕਾ ਮਿਲਿਆ ਯਾਰ ਸਾਨੂੰ ਰਾਹ ਦੇ ਵਿੱਚ ਜਾਂਦੇ ਜਾਂਦਿਆਂ ਨੂੰ, ਤੇ ਘੈਂਟ ਚੀਜ਼ ਹੈਗੀ। ਆਪ ਹੀ ਇਧਰੋਂ ਮੂੰਹ ਗੇੜੋ ਤੇ ਹੱਥ ਮੂੰਹ ਧੋ, ਸਹੀ ਹੈ ਕਿ ਨਹੀਂ?
ਹਾਂ ਹਾਂ ਹਾਂ, ਜਾਇਜ਼ ਆ ਬਾਈ ਗੱਲ। ਇਹ ਇਹ ਖੁਦ ਤਿਆਰ ਕਰਦਾ ਪਾਣੀ। ਇਹ ਬਸ ਥੱਲੇ ਹੈ ਨਹੀਂ ਤੇ ਪੈਪ ਬਸ ਤਾਂ ਤੋਂ ਹੀ ਹੈ, ਬਸ ਇੱਕ ਇਹਦੇ ਵਿੱਚ ਹੀ ਇੰਨੇ ਕਦੇ ਵਿੱਚੋਂ ਪਾਣੀ ਪਤਾ ਹੀ ਨਹੀਂ ਕਿੱਧਰੋਂ ਆਈ ਜਾਂਦਾ।
ਹੂੰ ਅੱਛਾ ਯਾਰ, ਇਹ ਵੈਸੇ ਇਹ ਬੋਰ ਵਾਲੇ ਫੋਰਮੈਨ ਨੇ ਤੇ ਦੱਸਦੇ ਆਪਾਂ ਨੂੰ ਵੀ ਕਿਵੇਂ ਇਹ ਪਾਣੀ ਚੱਕਦਾ ਹੈਗਾ।
ਕੋਈ ਸ਼ਕਤੀਸ਼ਾਲੀ ਚੀਜ਼ ਆ ਇਹ। ਇੱਥੋਂ ਦੇਖ ਸਕਦੇ ਆ ਬਾਈ, ਕੋਈ ਥੱਲੇ ਕੋਈ ਚੀਜ਼ ਨਹੀਂ ਇਹਦੇ। ਹਾਂ, ਵੀ ਮੰਨ ਕੇ ਚੱਲੋ ਟੈਕਨੋਲੋਜੀ ਇਹਦੇ ਵਿੱਚ ਕੋਈ ਨਹੀਂ, ਇਹਦੇ ਪੱਤੀਆਂ ਸਾਈਡ ਤੇ ਬਸ ਇੱਕ ਊਂ ਹੀ ਤਰਿਆ ਹੋਇਆ।
ਹੋਰ ਕੋਈ ਟੈਕਨੋਲੋਜੀ ਕੀ ਹੈ ਜੀ ਫੋਰਮੈਨ ਸਾਹਿਬ? ਹਾਂ
ਇੰਨੇ ਕੁ ਹਿੱਸੇ ਵਿੱਚੋਂ ਹੀ ਪਤਾ ਨਹੀਂ ਕਿੱਥੋਂ ਪਾਣੀ ਆਉਂਦਾ। ਕੋਈ ਕੁਦਰਤੀ ਚੀਜ਼ ਹੈ, ਕੋਈ ਕੋਈ ਕਿਸੇ ਦਾ ਮੰਨ ਕੇ ਚੱਲੋ ਉਹ ਹੋਇਆ ਹੋਇਆ ਇਹ
ਕਿਉਂ ਮੰਨਦੇ ਹੋ ਐ ਯਾਰ?
ਇਹ ਵੀ ਕੋਈ ਕਰਾਮਾਤ ਕੀਤੀ ਗਈ ਆ ਬਈ।
ਤੁਹਾਨੂੰ ਟੈਕਨੀਕਲ ਚੀਜ਼ ਵੀ ਪਤਾ ਨਹੀਂ ਮੈਨੂੰ ਲੱਗਦਾ ਸਮਝ ਆਈ ਹੈ ਕਿ ਨਹੀਂ ਫੋਰਮੈਨ ਦੀ,
ਅਸੀਂ ਅਸੀਂ ਅੱਜ ਸ਼ਕਤੀਸ਼ਾਲੀ ਚੀਜ਼, ਹਾਂ, ਵੀ ਸਮਝ ਨਹੀਂ ਲੱਗ ਰਹੀ ਸਾਨੂੰ ਜੀ ਵੀ ਕੁਦਰਤੀ ਚੀਜ਼ ਆ ਕਿ ਜੇ ਇੱਕ ਜੇ ਕੁਦਰਤ ਵੱਲੋਂ ਦੇਖੇ ਤਾਂ ਕੁਦਰਤੀ ਚੀਜ਼ ਬਣਦੀ ਆ, ਤੇ ਜੇ ਆਪਾਂ ਸਾਇੰਟਿਸਟਾਂ ਦੇ ਹਿਸਾਬ ਨਾਲ ਸਮਝੀਏ ਤਾਂ ਸਾਇੰਸ ਦੇ ਹਿਸਾਬ ਨਾਲ ਵੀ ਕੋਈ ਨਾ ਕੋਈ ਇਹ 'ਚ ਕੋਈ ਤਕਨੀਕ ਆ, ਕੋਈ ਨਾ ਕੋਈ ਚੱਕਰ ਆ, ਵੀ ਇਹ ਬਿਨਾਂ ਕਿਸੇ ਪਾਸੇ ਕੋਈ ਕਨੈਕਟ ਨਹੀਂ ਇਹਦਾ, ਆਪਦੀ ਆਪ ਹੀ ਪਾਣੀ ਨਿਕਲਦਾ ਇਹਦੇ ਚੋਂ।
ਸਮਝ ਗਏ? ਚਲੋ ਹੁਣ ਆਪਾਂ ਟੂਰਨਾਮੈਂਟ ਤੇ ਮਿਲਦੇ ਆਂ। ਗੱਲ ਪਤਾ ਨਹੀਂ ਪੱਲੇ ਪਈ ਹੈ ਕਿ ਨਹੀਂ।
ਹਾਂ
ਮੰਗਲਦੀਪ ਸਾਡਾ ਵੀਰ ਧਾਲੀਵਾਲ ਰਹਿੰਦਾ ਯੂਕੇ ਵਾਲਾ, ਯੂਕੇ ਦੇ ਵਿੱਚ, ਔਰ ਜੱਸ ਬਾਈ ਸਾਡਾ ਸੰਧੂ ਸਾਹਿਬ ਚੰਡੀਗੜ੍ਹ, ਨਾਲ ਗੁਰਵਿੰਦਰ ਗੋਨਿਆਣਾ ਵੈਲੀ ਧਾਲੀਵਾਲ, ਨਿੰਮਾ ਸਰਾਵਾਂ, ਮੰਗਲਦੀਪ ਧਾਲੀਵਾਲ ਯੂਕੇ ਵਾਲਾ ਤੇ ਜੱਸ ਸੰਧੂ ਚੰਡੀਗੜ੍ਹ, ਇਹਨਾਂ ਵੀਰਾਂ ਵੱਲੋਂ ਇਹ ਵਿਸ਼ੇਸ਼ ਸਨਮਾਨ ਸਾਡੇ ਖਰਾਜੀ ਮੱਤੇ ਵਾਲੇ ਕਬੱਡੀ ਖਿਡਾਰੀ ਦਾ ਕੀਤਾ ਜਾ ਰਿਹਾ ਹੈ। ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਹੈ ਮੇਰੇ ਵੀਰੋ। ਨਾਲ ਸਾਡੀ ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਹੈ, ਨਾਲ ਸਮੁੱਚਾ ਨਗਰ ਹੈ ਪਿੰਡ ਢੀਮਾ ਵਾਲੀ, ਤੇ ਵੱਡਾ ਧੰਨਵਾਦ ਹੈ ਸਾਡੇ ਸਾਥੀਆਂ ਦਾ ਜਿਨ੍ਹਾਂ ਨੇ ਸਨਮਾਨ ਕੀਤਾ ਹੈ। ਸਾਡੇ ਮੰਗਲਦੀਪ ਵਰਗੇ, ਜੱਸ ਵਰਗੇ, ਗੁਰਵਿੰਦਰ ਵਰਗੇ, ਵੈਲੀ ਵਰਗੇ, ਨਿੰਮੇ ਵਰਗੇ।
ਬਹੁਤ ਬਹੁਤ ਧੰਨਵਾਦ ਨਵਦੀਪ।
ਹਾਂਜੀ ਮਿੱਤਰੋ, ਆਪਾਂ ਨਾ ਆਏ ਸੀ ਮੁਕਤਸਰ ਜ਼ਿਲ੍ਹੇ ਦੇ ਪਿੰਡ ਮੌੜ, ਤੇ ਆਹ ਨਾਲ ਹੀ ਪਿੰਡ ਹੈਗਾ।
ਹਾਂ, ਸਤਿ ਸ੍ਰੀ ਅਕਾਲ ਜੀ।
ਤੇ ਹਾਂਜੀ,
ਆਪਾਂ ਸਾਰੇ ਬੰਦੇ ਨੂੰ ਸਵਾਗਤ ਕਰਦੇ ਆਂ, ਜੀ ਆਇਆਂ ਨੂੰ।
ਤੇ ਬਸ ਥੋੜੀ ਦੂਰ ਹੀ ਰਹਿ ਗਿਆ ਸੀਗਾ। ਤੇ ਕੌਡੀ ਵਾਲੀ ਵੀਡੀਓ ਵਿੱਚ ਤੁਹਾਨੂੰ ਮਤਲਬ ਦੇਖ ਲਈ ਹੋਣੀ ਆ ਪਹਿਲਾਂ ਤੁਸੀਂ। ਸਾਰਾ ਵਲੌਗ ਦੇਖੋ ਜੇ, ਨਿਆਰਾ ਆਊਗਾ, ਘੈਂਟ ਸਵਾਦ ਜਿਹੜਾ ਕੁਝ ਵੀ ਹੁੰਦਾ ਉਹ ਸਾਰਾ ਹੀ ਆਊਗਾ। ਤੇ ਬਸ ਆਹ ਥੋੜੀ ਦੂਰ ਰਹਿ ਗਏ, ਮੈਂ ਗੱਲਬਾਤ ਕਰਕੇ ਬਾਈਆਂ ਨਾਲ ਫੇਰ ਆਪਾਂ ਵਾਪਸ ਸ਼ਹਿਰ ਦੀ ਬਣਾਵਾਂਗੇ ਪੂਰੀ ਵੀਡੀਓ ਜਾਂਦੇ ਹੋਏ।
ਤੇ ਇੱਕ ਸਾਡੇ ਨਾਲ ਕਾਲਾ ਭਾਈ ਵੀ ਨਾਲ ਆ ਸਾਡੇ ਇੱਕ।
ਤੇ ਵਧੀਆ ਵਲੌਗ ਆ ਬਈ, ਪੂਰਾ ਦੇਖੋ ਜੇ, ਸਵਾਦ ਆਊਗਾ ਤੁਹਾਨੂੰ ਦੇਖ ਕੇ। ਅੱਜ ਦੀਆਂ ਲੋਕੇਸ਼ਨਾਂ ਬਹੁਤ ਘੈਂਟ ਨੇ।
ਬਹੁਤ ਵਧੀਆ ਲੋਕੇਸ਼ਨਾਂ ਤੇ ਗਏ ਆ। ਆਹ ਇਲਾਕਾ ਥੋੜਾ ਜਿਹਾ ਕਹਿ ਸਕਦੇ ਆ, ਇਹਦੇ 'ਚ ਬਹੁਤ ਕੁਛ ਹੈ ਇੱਧਰ ਵੀ ਦੇਖਣ ਨੂੰ ਹੈ।
ਬਰਾਨੀ ਇਲਾਕਾ ਇਹ, ਬਰਾਨੀ ਇਲਾਕਾ।
ਸੇਮ, ਇਹਦੀ ਖਾਸੀਅਤ ਇਹ ਹੈ ਇਸ ਇਲਾਕੇ ਦੀ, ਇੱਥੇ ਸੇਮ ਆ।
ਹਾਂ, ਇਹ ਬਰਾਨੀ ਇਲਾਕਾ। ਤਿੰਨ ਫਸਲਾਂ ਹੁੰਦੀਆਂ ਇੱਥੇ
ਸੇਮ ਕਹਿਣ ਦਾ ਮਤਲਬ ਪਾਣੀ ਉੱਤੇ ਹੀ ਆ ਬਈ ਬਹੁਤ ਜ਼ਿਆਦਾ, ਤੇ ਪਾਣੀ ਦਾ ਲੈਵਲ ਆ ਜਿਹੜਾ ਉਹ ਬਹੁਤ ਉੱਚਾ ਗਾ।
ਵੀ ਮੰਨ ਕੇ ਚੱਲੋ ਜੀ। ਆਹ ਦੇਖੋ, ਇਦਾਂ ਦੇ ਨਲਕੇ ਸਿੱਧੇ ਹੀ ਆ ਲੱਗੇ ਪਏ
ਕਹਿਣ ਦਾ ਭਾਵ ਇਹ ਆ ਸੇਮ ਬਈ, ਸੇਮ ਉਹਨੂੰ ਕਹਿੰਦੇ ਆ ਉਸ ਇਲਾਕੇ ਨੂੰ ਜਿੱਥੇ ਪਾਣੀ ਦਾ ਲੈਵਲ ਜਾਂ ਪਾਣੀ ਸੁੱਕਦਾ ਨਹੀਂ ਛੇਤੀ, water level ਬਹੁਤ ਉੱਤੇ ਹੈਗਾ।
ਬਹੁਤ। Water level, water level ਉੱਪਰ ਆ ਵਾਟਰ ਲੈਵਲ ਇਹਨਾਂ ਦਾ ਜੀ। ਦਾ
ਇਹ ਮੁਕਤਸਰ ਜ਼ਿਲ੍ਹੇ ਦੀ ਖਾਸੀਅਤ ਵੀ ਆ। ਤੇ ਮੁਕਤਸਰ ਸਾਹਿਬ ਤਾਂ ਖੈਰ ਬਹੁਤ ਖਾਸ ਲੋਕੇਸ਼ਨ ਆਪਣੇ ਆਪ 'ਚ ਬਹੁਤ ਇਤਿਹਾਸ ਰੱਖਦਾ, ਇਤਿਹਾਸਕ ਜਗ੍ਹਾ ਹੈਗੀ।
ਪੰਜ ਫੁੱਟ ਦੇ ਵਾਟਰ ਲੈਵਲ ਆ ਜੀ, ਵਾਟਰ ਲੈਵਲ ਪੰਜ ਫੁੱਟ ਤੇ ਆ ਜੀ ਇੱਥੋਂ ਦਾ।
ਤੇ ਉਹ ਆਪਾਂ ਅੰਦਰ ਤਾਂ ਨਹੀਂ ਗਏ ਸ਼ਹਿਰ ਦੇ, ਪਰ ਬਾਹਰੋਂ ਬਾਹਰੋਂ ਜਿੰਨਾ ਕੁ ਹੋ ਸਕਦਾ ਪਿੰਡਾਂ ਵਗੈਰਾ ਦੀ ਆਹ ਲੋਕੇਸ਼ਨਾਂ ਦੀ ਆਪਾਂ ਵੀਡੀਓ ਬਣਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਆ। ਜਿੰਨਾ ਹੋ ਸਕਿਆ ਤੁਹਾਡੇ ਭਰਾ ਤੋਂ ਓਨਾ ਤੁਹਾਨੂੰ ਵਲੌਗ ਦੇ ਵਿੱਚ ਲੋਕੇਸ਼ਨਾਂ ਜਾਂ ਲੋਕ ਇੱਧਰਲੇ ਪਿੰਡ ਦਿਖਾਉਣ ਦੀ ਪੂਰੀ ਆਪਣੀ ਜਿਹੜੀ ਹੈ ਹੁੰਦੀ ਹੈਗੀ ਕੋਸ਼ਿਸ਼, ਉਹ ਜਾਰੀ ਹੈ। ਤੇ ਆਹ ਦੇਖੋ ਬਈ, ਆਹ ਪਿੰਡ ਆ ਗਿਆ ਮੁਕਤਸਰ ਜ਼ਿਲ੍ਹੇ ਦਾ ਇੱਕ, ਇੱਥੇ ਆਪਾਂ ਚੱਲੇ ਆ। ਆਹ ਦੇਖੋ, ਉਵੇਂ ਮੈਂ ਘੁੰਮਦਾ ਜਿਵੇਂ ਜਿਵੇਂ ਮੋਟਰਸਾਈਕਲ ਘੁੰਮਦਾ। ਡਰਾਈਵਰ ਬਹੁਤ ਘੈਂਟ ਆ ਬੰਦਾ।
ਚੋਟੀ ਦੇ ਪਹਾੜੀਆ ਡਰਾਈਵਰ ਆ ਜੀ ਮੈਂ,
ਇਹ ਕਹਿੰਦਾ ਮੈਂ ਪਹਾੜਾਂ ਦੇ ਵਿੱਚ ਡਰਾਈਵਰੀ ਕੀਤੀ ਹੈ, ਪਹਾੜੀ ਡਰਾਈਵਰ ਵੱਜਦਾ।
ਮੈਨੂੰ ਪਹਾੜੀਆ ਡਰਾਈਵਰ ਕਹਿੰਦੇ ਆ ਜੀ।
ਬਾਕੀ ਕਮੈਂਟ ਕਰਕੇ ਦੱਸੀ ਚੱਲਿਆ ਕਰੋ ਨਾਲ ਦੀ ਨਾਲ ਕਿਹੜੀ ਚੀਜ਼ ਵਧੀਆ ਲੱਗਦੀ ਆ, ਉਹਦੇ ਤੇ ਆਪਾਂ ਜ਼ਿਆਦਾ ਕੰਮ ਕਰ ਲਿਆ ਕਰਾਂਗੇ।
ਆਹ ਭੈਣ ਆਹ ਮਾੜਾ ਸ਼ੂਟਿੰਗ ਕਰ ਫੁੱਲਾਂ ਵਾਲਾ।
ਆ ਦੇਖੋ ਪਾਰਕ ਬਹੁਤ ਬਹੁਤ ਖੂਬਸੂਰਤ ਪਿੰਡ ਆ, ਬਹੁਤ ਸੋਹਣਾ ਪਿੰਡ ਆ ਬਈ, ਪੇਂਟਿੰਗ ਹੋਈ ਵੀ ਆ, ਐ ਵਧੀਆ
ਪਿੰਡ ਬਹੁਤ ਖੂਬਸੂਰਤ ਆ ਕਹਦੇ, ਸਾਰੇ ਫੁੱਲ ਐ, ਫੁੱਲ ਫੁੱਲ ਦੇਖੋ ਜੀ ਇੱਧਰ ਸਾਰੇ ਦੇ ਲੋਕ ਟਾਇਲ ਲੱਗੀ ਆ ਬਾਰਾਂ ਚ, ਸਾਰਿਆਂ ਦੇ ਖੜਨ ਨੂੰ ਥਾਂ ਬਣਾਇਆ ਵਧੀਆ ਬਾਰਾਂ ਚ।
ਸੋਹਣਾ ਪਿੰਡ ਹੈਗਾ। ਇਹ ਟਰਾਲੇ ਵੀ ਬਹੁਤ ਵੱਡੇ ਆ, ਦੇਖੋ ਮਿੱਟੀ ਵਾਲਾ ਟਰਾਲਾ ਦੇਖੋ।
ਬਿਊਟੀਫੁਲ। ਇੱਥੇ ਇੱਥੇ ਮੰਨ ਕੇ ਚਲੋ ਫੁੱਲ ਫੁੱਲ ਬਹੁਤ ਲਾਏ ਆ, ਫੁੱਲ ਬੂਟੀਆਂ ਐਵੇਂ ਆ।
ਹਾਂ
ਬਾਕੀ ਅੱਗੇ ਬਹੁਤ ਖੂਬਸੂਰਤ ਪਿੰਡ ਆ ਇਹ।
ਲਓ ਬਈ, ਤੜਕੇ ਦੇ ਨਿਕਲੇ ਆ ਤੇ ਬਾਹਲਾ ਕੁਛ ਦਾ ਨਸੀਬ ਨਹੀਂ ਹੋਇਆ। ਆਹ ਦੇਖ ਲਓ, ਆਹ ਕੁਛ ਆ, ਆਹ ਕੁਛ ਆ।
ਕਰਾ ਰਹੇ ਆ
ਹਾਂ ਮਤੋਦੇ ਖਾ ਲਓ, ਆਇਓ ਮਿੱਤਰੋ। ਹਾਲਤ ਐ ਹੋਈ ਪਈ ਆ ਤੇ
ਬਾਈ ਦੇ ਮੜੀ ਬਣਾ ਕੇ ਵੀਡੀਓ।
ਬਸ ਟੇਸਟੀ ਬਣਾਏ ਆ ਬਾਈ ਨੇ, ਵਧੀਆ ਸਵਾਦ ਆ, ਘੈਂਟ ਸਵਾਦ ਆ।
ਹਾਂ, ਮੁਕਤਸਰ ਖੜੇ।
ਹਾਂ ਮੁਕਤਸਰ ਇਹ ਰੋਡ ਨਹੀਂ ਪਤਾ, ਪਰ ਮੁਕਤਸਰ ਤੋਂ ਬਾਹਰ ਬਾਹਰ ਥੋੜਾ ਜਿਹਾ ਇਹ ਬਾਈ ਦਾ ਦੁਕਾਨ ਆ ਗਈ ਉਹਦੇ ਕਰਨ। ਹਾਂ ਉਹਦੇ ਕਰਨ। ਤੇ ਕਿਹੜਾ ਪਿੰਡ ਆ ਬਾਈ? ਮੁਕਤਸਰ ਹੀ ਆ। ਅੱਛਾ, ਮੋੜਾਂ ਵਾਲਾ ਉੱਥੇ ਆ ਬਾਈ ਦੀ ਦੁਕਾਨ। ਸੋਹਣਾ ਕੰਮ ਆ ਬਾਈ ਦਾ।